ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ludhiana ਤੋਂ ਵਿਧਾਇਕ ਬੈਂਸ ਭਰਾਵਾਂ ਨੇ ਜੇਲ੍ਹ ਚੋਂ ਬਾਹਰ ਆਉਂਦਿਆਂ ਹੀ ਬਾਦਲਾਂ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਉਹ ਬਾਦਲਾਂ ਦੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ। ਉਹਨਾਂ ਕਿਹਾ ਕਿ ਬੇਸ਼ੱਕ ਸਰਕਾਰ ਨੇ ਉਹਨਾਂ ਖਿਲਾਫ ਝੂਠੇ ਮੁਕੱਦਮੇ ਦਰਜ ਕੀਤੇ ਨੇ, ਪਰ ਉਹ ਆਪਣਾ ਸੱਤਿਆਗ੍ਰਹਿ ਅੰਦੋਲਨ ਨਹੀਂ ਰੋਕਣਗੇ।
ਕਿ ਬਾਦਲ ਸੋਚਦੇ ਆ ਕਿ ਡਰਾਓ, ਪੁਲਿਸ ਦਾ ਡੰਡਾ ਦਿਖਾਓ, ਮੁਕੱਦਮੇ ਦਿਓ, ਇਰਾਦਾ ਕਤਲ ਦੇ ਮੁਕੱਦਮੇ ਦਿਓ, ਡਕੈਤੀ ਦੇ, ਚੱਕ ਕੇ ਜੇਲ੍ਹ 'ਚ ਸੁੱਟੋ, ਜੇਲ੍ਹ ਦੇ ਵਿੱਚ ਜਾ ਕੇ ਫਿਜ਼ੀਕਲ ਟੌਰਚਰ ਕਰੋ, ਪੱਖਾ ਨਾ ਦਿਓ, ਪਾਣੀ ਨਾ ਦਿਓ। ਸੋ ਟੀਮ ਇਨਸਾਫ ਦੇ ਮੈਂਬਰ ਬਾਦਲ ਦੀਆਂ ਇਹਨਾਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ। ਇੱਕ ਜ਼ਿਲ੍ਹੇ ਦੇ ਵਿੱਚ ਵਾਹਿਗੁਰੂ ਨੇ ਸਫਲਤਾ ਬਖਸ਼ਿਸ਼ ਕੀਤੀ ਹੈ ਤੇ ਸਰਕਾਰੀ ਤੰਤਰ ਫੇਲ ਹੋਇਆ। ਸੱਤਿਆਗ੍ਰਹਿ ਜਿਹੜੇ ਤੁਹਾਨੂੰ ਵੀ ਇਨਕਨਵੀਨੀਅੰਸ ਹੋਈ, 20 ਤਰੀਕ ਨੂੰ ਸ਼ੁਰੂ ਕਰਨਾ ਸੀ ਪਰ 17 ਤਰੀਕ ਨੂੰ ਸ਼ੁਰੂ ਕੀਤਾ ਤੇ ਸਰਕਾਰੀ ਤੰਤਰ ਦਾ ਜਨਾਜ਼ਾ ਕੱਢਿਆ।
ਇਸ ਦੇ ਨਾਲ ਹੀ ਉਹਨਾਂ ਨੇ moga 'ਚ ਬਾਦਲਾਂ ਦੀ ਔਰਬਿਟ ਕੰਪਨੀ ਦੀ ਬੱਸ 'ਚ ਮਾਂ ਧੀ ਨਾਲ ਹੋਈ ਛੇੜਖਾਨੀ ਦੀ ਆਲੋਚਨਾ ਕੀਤੀ ਤੇ ਮੰਗ ਕੀਤੀ ਕਿ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੂੰ ਬਰਖਾਸਤ ਕਰ ਦੇਣਾ ਚਾਹੀਦਾ ਹੈ।
deputy cm ਦੀ ਪਤਨੀ ਸਤਿਕਾਰਯੋਗ ਬੀਬੀ ਹਰਸਿਮਰਤ ਕੌਰ ਬਾਦਲ, ਜਿਹੜੀ ਨੰਨੀ ਸ਼ਾਹ ਦੀ ਬ੍ਰਾਂਡ ਐਂਬੈਸਡਰ ਹੈ, ਜਿਹੜੀ ਆਪਣੇ ਆਪ ਨੂੰ ਔਰਤਾਂ ਦੇ ਹੱਕਾਂ ਦੀ ਵੱਡੀ ਲੰਬਰਦਾਰ ਦੱਸਦੀ ਹੈ, ਸਭ ਤੋਂ ਵੱਡੀ ਸ਼ਰਮਨਾਕ ਗੱਲ ਕਿ ਉਸ ਪਰਿਵਾਰ ਦੀ ਬੱਸ ਦੇ ਵਿੱਚ ਔਰਤ ਤੇ ਬੱਚੀ ਦੇ ਨਾਲ ਇਹ ਕੁਝ ਹੋਵੇ। ਤੇ ਅੱਜ ਲੋਕ ਸਭਾ ਦੇ ਦਖਲ ਦੇਣ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਹੈ, ਪਹਿਲਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਸੀ ਕੀਤੀ। ਸੋ ਮੈਂ ਕੇਂਦਰ ਸਰਕਾਰ, ਸਤਿਕਾਰਯੋਗ ਪ੍ਰਧਾਨ ਮੰਤਰੀ ਸਾਹਿਬ ਤੋਂ ਮੰਗ ਕਰਦਾ ਕਿ ਤੁਰੰਤ ਹਰਸਿਮਰਤ ਕੌਰ ਬਾਦਲ ਨੂੰ ਡਿਸਮਿਸ ਕੀਤਾ ਜਾਵੇ ਕੇਂਦਰੀ ਕੈਬਨਿਟ ਦੇ ਵਿੱਚੋਂ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.